ਇੱਕ ਜੂਨ ਨੂੰ ਹੋਈਆਂ ਲੋਕ ਸਭਾ ਚੋਣਾਂ ਦੌਰਾਨ ਜਿੱਥੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਬਹੁਤ ਵਧੀਆ ਇੰਤਜ਼ਾਮ ਕੀਤੇ ਗਏ, ਉੱਥੇ ਹੀ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਵੱਲੋਂ ਭਵਨਜ਼ ਐਸ ਐਲ ਪਬਲਿਕ ਸਕੂਲ ਵਿਖੇ ਸੁਪਰ ਮਾਡਲ ਪੋਲਿੰਗ ਸਟੇਸ਼ਨ ਬਣਾਇਆ ਗਿਆ, ਜਿਸ ਦੇ ਤਹਿਤ ਇਸ ਪੋਲਿੰਗ ਸਟੇਸ਼ਨ ਨੂੰ ਬਹੁਤ ਹੀ ਸੁੰਦਰ ਤਰੀਕੇ ਨਾਲ ਸਜਾਇਆ ਗਿਆ ਅਤੇ ਇਸ ਵਿੱਚ ਪੰਜਾਬੀ ਸੱਭਿਆਚਾਰ ਦੀ ਝਲਕ ਦੇ ਨਾਲ-ਨਾਲ ਕੁਝ ਖਿੱਚ ਦੇ ਕੇਂਦਰ ਸਟਾਲ, ਜਿਵੇਂ ਬੁੱਕ ਸਟਾਲ, ਮਹਿੰਦੀ ਲਗਾਉਣ ਲਈ ਸਟਾਲ, ਆਰਟ ਐਂਡ ਕਰਾਫਟ ਦੇ ਸਮਾਨ ਦੇ ਸਟਾਲ, ਨੇਲ ਆਰਟ, ਟੈਟੂ ਬਣਾਉਣ ਲਈ ਸਟਾਲ, ਪਪੇਟ ਸ਼ੋਅ ਦੇ ਨਾਲ-ਨਾਲ ਖਾਣ ਪੀਣ ਦੀਆਂ ਵਸਤਾਂ ਜਿਵੇਂ ਕੋਲਡ ਡਰਿੰਕਸ, ਲੱਸੀ ਅਤੇ ਗੋਲਗੱਪੇ ਦੇ ਸਟਾਲ ਵੀ ਵੋਟਰਾਂ ਲਈ ਲਗਾਏ। ਇੱਥੇ ਵੋਟ ਪਾਉਣ ਆਏ ਵੋਟਰਾਂ ਨੇ ਕਿਹਾ ਕਿ ਇਸ ਪੋਲਿੰਗ ਸਟੇਸ਼ਨ ਤੇ ਆਉਣ ਵਾਲੇ ਵੋਟਰਾਂ ਲਈ ਬਹੁਤ ਵਧੀਆ ਇੰਤਜ਼ਾਮ ਕੀਤੇ ਗਏ ਹਨ ਅਤੇ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ ਅਤੇ ਪੀਣ ਨੂੰ ਕੋਲਡ ਡਰਿੰਕਸ, ਲੱਸੀ ਅਤੇ ਠੰਡੇ ਪਾਣੀ ਦਾ ਵੀ ਇੰਤਜ਼ਾਮ ਕੀਤਾ ਗਿਆ ਹੈ, ਕਿਉਂਕਿ ਹਰ ਇੱਕ ਵੋਟਰ ਵੱਲੋਂ ਪਾਈ ਗਈ ਵੋਟ ਬਹੁਤ ਕੀਮਤੀ ਹੁੰਦੀ ਹੈ, ਜਿਸ ਨਾਲ ਦੇਸ਼ ਦੀ ਸਰਕਾਰ ਬਣਦੀ ਹੈ। ਉੱਥੇ ਉਹਨਾਂ ਕਿਹਾ ਕਿ ਇਸ ਪੋਲਿੰਗ ਸਟੇਸ਼ਨ ਤੇ ਵੋਟ ਪਾਉਣ ਆਉਣ ਵਾਲੇ ਵੋਟਰਾਂ ਦਾ ਇੱਥੋਂ ਦੇ ਸਜਾਵਟੀ ਮਾਹੌਲ ਅਤੇ ਖਾਣ ਪੀਣ ਦੀਆਂ ਵਸਤਾਂ ਅਤੇ ਮਹਿੰਦੀ, nail art, puppet show, tattoo making ਅਤੇ ਬੁੱਕ ਸਟਾਲ ਵੇਖ ਕੇ ਉਹਨਾਂ ਦਾ ਮਨ ਪ੍ਰਸੰਨ ਹੋ ਜਾਂਦਾ ਹੈ। ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਇਸ ਸੁਪਰ ਮਾਡਲ ਪੋਲਿੰਗ ਸਟੇਸ਼ਨ ਬਣਾਉਣ ਦਾ ਮਕਸਦ ਸੀ ਕਿ ਵੋਟਰਾਂ ਦਾ ਵੋਟ ਪਾਉਣ ਪ੍ਰਤੀ ਉਤਸ਼ਾਹ ਵਧੇ ਅਤੇ ਪੋਲਿੰਗ ਵੱਧ ਤੋਂ ਵੱਧ ਹੋ ਸਕੇ। ਇੱਥੇ ਆਏ ਵੋਟਰਾਂ ਨੇ ਕਿਹਾ ਕਿ ਭਵਿੱਖ ਵਿੱਚ ਵੀ ਇਹੋ ਜਿਹੇ ਸੁਪਰ ਮਾਡਲ ਪੋਲਿੰਗ ਸਟੇਸ਼ਨ ਸ਼ਹਿਰ ਵਿੱਚ ਹੋਰ ਥਾਵਾਂ ਤੇ ਵੀ ਬਣਨੇ ਚਾਹੀਦੇ ਹਨ।
ਅਸੀਂ ਸਰ, ਅ, ਸਾਡੇ ਦੋ ਕਰੈਕਟਰ ਨੇ, ਸ਼ੇਰਾ ਜੀ ਔਰ ਰਾਣੋ ਜੀ। ਇਹ ਇਹਨਾਂ ਨੇ ਸਵੇਰ ਦਾ ਬੜਾ ਐਂਟਰਟੇਨ ਕੀਤਾ ਲੋਕਾਂ ਨੂੰ ਤੇ ਇਹਦੇ ਬਾਰੇ ਸ਼ੇਰਾ ਜੀ ਤੁਹਾਨੂੰ ਦੱਸਣਗੇ। ਹਾਂਜੀ ਸ਼ੇਰਾ ਜੀ, ਵੇਖੋ ਸਾਨੂੰ ਮਿਲਣ ਵਾਸਤੇ ਕਿੰਨੇ ਕਿੰਨੇ ਲ- ਵਧੀਆ ਲੋਕ ਆ ਰਹੇ ਨੇ। ਉਹ ਬਈ ਤੁਸੀਂ ਦੱਸੋ, ਅੱਜ ਇੱਥੇ ਕੀ ਵੇਖਣ ਨੂੰ ਮਿਲਿਆ ਹੈ? ਉਹ ਮੇਰੇ ਤੋਂ ਪਹਿਲਾਂ ਰਾਣੋ ਜੀ ਤੁਸੀਂ ਦੱਸੋ। ਹੈਂ, ਮੈਂ ਦੱਸਾਂ? ਚਲੋ ਮੈਂ ਦੱਸ ਦਿੰਦੀ ਹਾਂ ਜੀ। ਇੱਥੇ ਆਂਦੇ ਸਾਰ ਹੀ ਜਦੋਂ ਅਸੀਂ ਵੜੇ ਆ, ਅਸੀਂ ਤਾਂ ਹੈਰਾਨ ਹੋ ਗਏ ਹਾਂ ਕਿ ਕਿੰਨਾ ਵਧੀਆ ਪ੍ਰਬੰਧ ਹੈਗਾ ਔਰ ਇਹ ਸਾਰਾ ਪ੍ਰਬੰਧ ਮੈਨੂੰ ਸੁਣਨ ਦੇ ਵਿੱਚ ਆਇਆ ਕਿ ਪ੍ਰਸ਼ਾਸਨ ਵੱਲੋਂ ਕੀਤਾ ਜਾ ਰਿਹਾ ਹੈ ਇਹ। ਔਰ ਪ੍ਰਸ਼ਾਸਨ ਨੇ ਇਸ ਵਾਰ ਵੋਟਰਾਂ ਨੂੰ ਦ- ਅਪ- ਵੋਟਾਂ ਜ਼ਿਆਦਾ ਪਵਾਉਣ ਦੇ ਚ- ਦੇ ਲਈ ਇੰਨੇ ਜ਼ਿਆਦਾ ਵਧੀਆ ਪ੍ਰਬੰਧ ਕੀਤੇ ਨੇ ਕਿ ਉਹਨਾਂ ਨੂੰ ਖਾਣ ਪੀਣ ਵਾਸਤੇ ਗੋਲ ਗੱਪੇ, ਲੱਡੂ, ਇਹ ਮਤਲਬ ਨੇਲ ਆਰਟ ਤੱਕ, ਮਹਿਲਾਵਾਂ ਲਈ ਲੇ- ਨੇਲ ਆਰਟ ਤੱਕ ਤੁਸੀਂ ਇਹ ਮੇਰੇ ਖ- ਅ, ਸੱਜੇ ਪਾਸੇ ਦੇਖ ਸਕਦੇ ਹੋ ਔਰ ਕਿੰਨਾ ਰੁਝਾਨ ਆ ਉਹਨਾਂ ਲੋਕਾਂ ਦੇ ਵਿੱਚ ਔਰ ਬਹੁਤ ਵਾਹ ਵਧੀਆ ਪ੍ਰਬੰਧ ਹੈ। ਸ਼ੇਰਾ ਜੀ, ਤੁਸੀਂ ਕੀ ਇਹਦਾ ਵਿੱਚ ਮਹਿਸੂਸ ਕੀਤਾ, ਤੁਸੀਂ ਦੱਸੋ। ਹੈਂ, ਮੈਂ ਮੈਂ ਕਹਿੰਦਾ ਮੈਂ ਵੀ ਅੱਜ ਪਹਿਲੀ ਵਾਰੀ ਵੇਖਿਆ ਕਿ ਇੰਨਾ ਵਧੀਆ ਕੰਮ, ਇੰਨਾ ਸੋਹਣਾ ਪ੍ਰਬੰਧ। ਅਸੀਂ thanks ਕਰਦੇ ਹਾਂ ਪ੍ਰਸ਼ਾਸਨ ਦਾ ਕਿ ਉਹਨਾਂ ਨੇ ਅੰਮ੍ਰਿਤਸਰ ਵਾਸੀਆਂ ਵਾਸਤੇ ਇੰਨਾ ਵਧੀਆ ਪੋਲਿੰਗ ਬੂਥ ਤਿਆਰ ਕੀਤਾ ਔਰ ਜਿੰਨੇ ਵੀ ਸਵੇਰ ਦੇ ਇੱਥੇ ਲੋਕ ਆ ਰਹੇ ਆ, ਉਹ ਸਾਰੇ ਹੀ ਬੜੇ ਖੁਸ਼ ਨੇ। ਇੰਨੇ ਖੁਸ਼ ਨੇ ਕਿ ਉਹ ਕਹਿੰਦੇ ਵੀ ਜੇ ਇਹੋ ਜਿਹਾ ਪ੍ਰਬੰਧ ਹੋਏਗਾ ਤੇ ਜ਼ਰੂਰ ਇੱਥੇ ਪੋਲਿੰਗ ਜਿਹੜੀ ਆ ਅਗਲੀ ਵਾਰੀ ਵੀ ਜਿਹੜੀ ਆ ਬਹੁਤ ਜ਼ਿਆਦਾ ਪਏਗੀ।
ਵੋਟ ਕਰਨਾ ਬਹੁਤ ਜ਼ਰੂਰੀ ਹੈ ਜੀ। ਡੈਮੋਕ੍ਰੇਸੀ ਦੇ ਵਿੱਚ ਸਭ ਤੋਂ ਵੱਡਾ ਹਥਿਆਰ ਪਬਲਿਕ ਦੇ ਕੋਲ ਇਹੀ ਹੁੰਦਾ ਕਿ ਉਹ ਗੌਰਮੈਂਟ ਦੀ ਪਾਲਿਸੀਜ਼ ਤੋਂ ਸੈਟਿਸਫਾਈਡ ਹੈ ਕਿ ਨਹੀਂ ਹੈ। ਇਹ ਬਹੁਤ ਵਧੀਆ ਸਰ, ਬਹੁਤ ਅੱਛਾ welcome ਕਰ ਰਹੇ ਨੇ ਔਰ ਇਹਦੇ ਕੋਲਡ ਡਰਿੰਕਸ ਵਗੈਰਾ, ਲੱਸੀ ਵਗੈਰਾ ਸਰਵ ਕਰ ਰਹੇ ਨੇ। ਗਰਮੀ ਦਾ ਧਿਆਨ ਰੱਖਦੇ ਹੋਏ ਉਹਨਾਂ ਨੇ ਬਹੁਤ ਵਧੀਆ ਇੰਤਜ਼ਾਮ ਕੀਤੇ ਨੇ।
ਪੱਖੇ ਵਗੈਰਾ ਅੰਦਰ ਲੱਗੇ?
ਹਾਂਜੀ, ਪੱਖੇ ਵਗੈਰਾ ਵੀ ਸਾਰੇ ਅੰਦਰ ਲੱਗੇ ਨੇ, ਕੂਲਰ ਵਗੈਰਾ ਲੱਗੇ ਨੇ, ਹੈਵੀ ਕੂਲਰਸ ਲੱਗੇ ਹੋਏ ਨੇ। ਡੈਕੋਰੇਸ਼ਨ ਬਹੁਤ ਵਧੀਆ ਜੀ, ਅਪ ਟੂ ਮਾਰਕ ਹੈ ਜੀ ਪ੍ਰੋਪਰ। ਬਿਲਕੁਲ ਬਿਲਕੁਲ, ਉਹ ਇਹ ਲੱਗ ਰਿਹਾ ਕਿ ਜਿਵੇਂ ਕਿਸੇ ਫੰਕਸ਼ਨ ਤੇ ਆਏ ਹੋਏ ਆ, VOTING ਕਰਨ ਨਹੀਂ ਆਏ।
बहुत ज़्यादा ज़रूरी है सर। इससे हम अपनी अपने अकॉर्डिंगली, जैसे कि हाँ, गवर्नमेंट बना सकते हैं अपनी मर्ज़ी से, जैसे कि सर देश की तरक्की के लिए कि हाँ, देश की तरक्की कैसे हो सकती है, अच्छी सरकार आए। बिल्कुल सर, यहाँ पे बहुत अच्छी डेकोरेशन हुई है। यहाँ पे लोगों का पूरा ध्यान रखा जा रहा है गर्मी को नज़र में रखते हुए, जैसे लस्सी और कोल्ड ड्रिंक वगैरह। और यहाँ पे डेकोरेशन बहुत अच्छी, कूलर चल रहे हैं, पंखे चल रहे हैं, बिल्कुल पूरी गर्मी के इसको रख के मतलब पूरा ध्यान रखा जा रहा है लोगों का सर। बिल्कुल सर, बहुत ज़रूरी है। इससे अ- अगर हम वोट कास्ट नहीं करेंगे तो सर कैसे अपने अकॉर्डिंगली गवर्नमेंट बना सकते हैं सर, हम सरकार को कैसे ला सकते हैं सर?
ਬਹੁਤ ਜ਼ਰੂਰੀ ਹੈ, ਹਰ ਇੱਕ ਆਦਮੀ ਨੂੰ ਵੋਟ ਪਾਉਣਾ ਚਾਹੀਦਾ ਹੈ। ਬਹੁਤ ਵਧੀਆ ਜ਼ਿੰਮੇਵਾਰੀ ਹੈ ਸਾਡੀ ਪੰਜਾਬ, ਮਤਲਬ ਵੋਟ ਪਾਉਣਾ।
ਅੱਛੀ ਸਰਕਾਰ ਬਣਦੀ।
ਅੱਛੀ ਸਰਕਾਰ ਬਣਦੀ ਹੈ, ਅੱਛੇ ਬੰਦੇ ਆਉਣ। ਬਹੁਤ ਵਧੀਆ, ਪਹਿਲੀ ਵਾਰ ਦੇਖ ਰਹੇ ਜਬ ਵੋਟें डाल रहे हैं, पहली बार देखा है ऐसा माहौल। हाँ, ਹਰ ਇੱਕ ਅਰੇਂਜਮੈਂਟ ਹੈ, ਪਾਣੀ ਦਾ, ਖਾਣ ਪੀਣ ਦਾ, ਸਭ ਵਧੀਆ, ਬਹੁਤ ਅੱਛਾ ਹੈ। ਹਾਂ, ਨੇਲ ਆਰਟ ਬਹੁਤ ਅੱਛਾ ਕਰ ਰਹੇ हैं, हमने भी करवाया है। ਹਾਂ, ਸਭ ਸਾਰੇ ਸ਼ਹਿਰ 'ਚ ਬਣਨੇ ਚਾਹੀਦੇ ਨੇ।
ਅੱਜ ਅਖੀਰਲਾ ਚਰਨ ਨੇ, ਜਿੱਥੇ ਪੰਜਾਬ ਆ ਕੇ ਸੱਤ ਯੂਨਿਟ ਟੈਰੀਟਰੀ ਚ ਹੋਈਆਂ ਨੇ ਔਰ ਅੱਜ ਇੱਕ ਜੂਨ ਨੂੰ ਖਤਮ ਹੋ ਜਾਣੀ ਹੈ, ਚਾਰ ਜੂਨ ਨੂੰ ਰਿਜ਼ਲਟ ਆਇਆ। ਲੇਕਿਨ ਇਹਦੇ ਲਈ ਸਰਕਾਰ ਨੇ, ਡਿਸਟ੍ਰਿਕਟ ਅਥਾਰਟੀਜ਼ ਨੇ ਇੰਨੇ ਪੁਖਤਾ ਇੰਤਜ਼ਾਮ ਕੀਤੇ ਨੇ ਕਿ ਅਮਨ ਸ਼ਾਂਤੀ ਨਾਲ ਸੰਪੰਨ। ਔਰ ਮੇਰੇ ਬੜੇ ਗਰਵ ਹੈ ਕਿ ਮੈਂ ਕਿਉਂਕਿ ਅੱਜ ਕੱਲ੍ਹ ਭਵਨ ਸੈਲ ਸਕੂਲ 'ਚ ਬਤੌਰੇ ਮੈਨੇਜਰ ਵੀ ਕੰਮ ਕਰ ਰਿਹਾ, ਇੱਥੇ ਸਾਡੀ ਜਿਹੜੀ ਕੋਈ ਵੀ ਫੰਕਸ਼ਨ ਜਿਹੜਾ ਹੁੰਦਾ ਹੈ, ਉਹਦੇ 'ਚ ਸਾਡੀ ਅਰੇਂਜਮੈਂਟ, ਆਰਗੇਨਾਈਜੇਸ਼ਨ, ਮੈਨੇਜਮੈਂਟ ਇੰਨੀ ਅੱਛੀ ਹੁੰਦੀ ਹੈ ਕਿ ਇਸ ਚੀਜ਼ ਨੂੰ ਵੇਖਦੇ ਹੋਇਆਂ ਡਿਸਟ੍ਰਿਕਟ ਅਥਾਰਟੀਜ਼ ਨੇ ਭਵਨ ਐਸਐਲ ਪਬਲਿਕ ਸਕੂਲ ਨੂੰ ਇੱਕ ਸੁਪਰ ਮਾਡਲ ਪੋਲਿੰਗ ਦੇ ਤੌਰ ਤੇ ਚੁਣਿਆ। ਔਰ ਯਕੀਨ ਕਰੋ, ਜਿਹੜਾ ਵੀ ਇੱਥੇ ਆਉਂਦਾ ਹੈ ਉਹ ਕਿ ਹੈਰਾਨ ਹੋ ਜਾਂਦਾ ਹੈ ਕਿ ਇਹੋ ਜਿਹੇ ਪੋਲਿੰਗ ਸਟੇਸ਼ਨ ਨਾ ਜ਼ਿੰਦਗੀ ਕਦੀ ਦੇਖਿਆ ਹੈ ਔਰ ਪਰਮਾਤਮਾ ਕਰੇ ਇਸ ਤਰ੍ਹਾਂ ਦੇ ਪੋਲਿੰਗ ਸਟੇਸ਼ਨ ਬਣਦੇ ਰਹਿਣ। ਇਹਦਾ ਪ੍ਰਯੋਜਨ ਇਸ ਕਰਕੇ ਵੀ ਕੀਤਾ ਗਿਆ ਹੈ ਕਿ ਵੋਟਰਸ ਨੂੰ ਜਾਗਰੂਕ ਕੀਤਾ ਜਾਏ, ਕਿ ਉਹਨਾਂ 'ਚ ਅਵੇਅਰਨੈਸ ਆ ਜਾਏ ਕਿ ਉਹ ਵੋਟਾਂ ਪਾਉਣ ਔਰ ਆਪਣੇ ਅਧਿਕਾਰ ਨੂੰ ਸਮਝਣ ਔਰ ਆਪਣਾ ਇਹ ਫਰਜ਼ ਸਮਝਣ, ਕਿਉਂਕਿ ਇਹ ਸਾਡਾ ਮੌਲਿਕ ਅਧਿਕਾਰ ਹੈ ਕਿ ਅਸੀਂ ਵੋਟਾਂ ਪਾਉਣੀਆਂ ਨੇ। ਇਹਨੂੰ ਅਸੀਂ ਮੌਲਿਕ ਕਰਤੱਵ ਵੀ ਸਮਝ ਲਈਏ ਤੇ ਮੇਰੇ ਖਿਆਲ 'ਚ ਅਸੀਂ ਲੋਕ ਪੜ੍ਹੇ ਲਿਖੇ ਹੋਣ ਦੇ ਨਾਤੇ ਹਰ ਕੋਈ ਵੋਟਾਂ ਪਾਉਣ ਦਾ ਅਧਿਕਾਰ ਵਰਤ ਕੇ ਚੰਗੀ ਸਰਕਾਰ ਚੁਣੇ ਔਰ ਇਹੋ ਜਿਹੀ ਸਰਕਾਰ ਚੁਣੇ ਜਿਹਦੇ ਸਾਡੇ ਦੇਸ਼ ਦਾ, ਸਾਡਾ ਦਾ, ਸਾਡੇ ਸ਼ਹਿਰ ਵਿਕਾਸ ਹੋ ਸਕੇ। ਤਾਂ ਔਰ ਇਹਦੇ ਵਿੱਚ ਹੋਰ ਮੈਂ ਸਪੈਸ਼ਲ ਚੀਜ਼ ਜਿਵੇਂ ਕਿ ਦੇਖੋਗੇ ਕਿ ਜਿਵੇਂ ਸੁ- ਜਿਹੜਾ ਮਾਡਲ ਪੋਲਿੰਗ ਸਟੇਸ਼ਨ ਬਣਿਆ, ਇਹਦੇ 'ਚ ਤਿੰਨ ਬੂਥ ਬਣਾਏ ਨੇ। ਤਿੰਨ ਬੂਥਾਂ 'ਚ ਅਰੇਂਜਮੈਂਟ ਇਹ ਸੋਹਣੇ ਢੰਗ ਨਾਲ ਕੀਤਾ ਹੈ ਕਿ ਜਿਹੜਾ ਵੀ ਵੋਟਰ ਇੱਥੇ ਆਉਂਦਾ ਹੈ, ਉਹਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਹੋਏ। ਐਂਟਰ ਕਰਦੇ ਹੀ ਉਹਨੂੰ ਕੋਲਡ ਡਰਿੰਕ ਮਿਲਦੀ ਹੈ, ਚਾਹੇ ਉਹ ਲੱਸੀ ਪੀ ਲੇ, ਜਲ ਜੀਰਾ ਪੀ ਲੇ ਜਾਂ ਕੁਝ ਹੋਰ ਸ਼ਰਬਤ ਪੀ ਲੇ। ਉਸ ਤੋਂ ਬਾਅਦ ਇੱਥੇ ਟਰੀ ਪਲਾਂਟੇਸ਼ਨ ਲਈ ਉਹਨੂੰ ਹ- ਹਰ ਇੱਕ ਨੂੰ ਜਲ ਲੈ ਕੇ ਇੱਕ ਪੌਦਾ ਦਿੱਤਾ ਜਾਂਦਾ ਹੈ ਕਿ ਉਹ ਸਮਝੇ ਕਿ ਇੰਨੀ ਗਰਮੀ 'ਚ ਜਲ ਸੰਕਟ ਆਉਣ ਵਾਲਾ ਹੈ, ਉਹ ਹਰ ਪੌਦੇ ਲਗਾਏ। ਇਹ ਟਰੀ ਪਲਾਂਟੇਸ਼ਨ ਦੀ ਵੀ ਭਾਵਨਾ ਦਿੱਤੀ ਗਈ ਹੈ। ਇਸ ਤੋਂ ਇਲਾਵਾ ਇੱਥੇ ਅਸੀਂ ਇਹ ਯਾਨੀ ਕਿ ਇੱਕ ਬੁੱਕ ਸਟਾਲ ਲਗਾਇਆ ਹੈ, ਕੋਈ ਵੀ ਆਵੇ, ਉਹ ਇੱਥੇ ਕਿਤਾਬਾਂ ਵੀ ਫ੍ਰੀ ਆਣ ਕੇ ਲੈ ਕੇ ਜਾ ਸਕਦਾ। ਦੇਖੋ, ਦੋ ਕਿਤਾਬਾਂ ਮੇਰੇ ਹੱਥ ਵਿੱਚ ਫੜੀਆਂ ਨੇ।